Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੇ ਪੇਸ਼ੇ ਨਜ਼ਰ ਹੈ ਬਾਤਾਂ ਦੇਸ ਪੰਜਾਬ ਦੀਆਂ ਚੋਂ ਮੇਰੀ ਬਾਤ ਗਿੱਦੜ ਦੀ ਚਾਤਰੀ। ਸੁਣਿਓ ਲੋਕ ਕਹਾਣੀ ਕੀ ਕਹਿੰਦੀ ਹੈ। ਕਿਸੇ ਜੰਗਲ 'ਚ ਗਿੱਦੜ ਤੇ ਗਿੱਦੜੀ ਰਹਿੰਦੇ ਸਨ। ਗਿੱਦੜੀ ਨੇ ਬੱਚੇ ਦਿੱਤੇ, ਪਰ ਉਹਨਾਂ ਦੇ ਰਹਿਣ ਲਈ ਕੋਈ ਘੁਰਨਾ ਨਹੀਂ ਸੀਗਾ। ਗਿੱਦੜ ਤੇ ਗਿੱਦੜੀ ਨੇ ਬੱਚਿਆਂ ਨੂੰ ਨਾਲ ਲੈ ਕੇ ਕਿਸੇ ਅੱਛੇ ਟਿਕਾਣੇ ਦੀ ਤਲਾਸ਼ ਜਾਰੀ ਕੀਤੀ। ਮੌਸਮ ਖਰਾਬ ਸੀ, ਇੱਕਦਮ ਝੱਖੜ ਝੁੱਲਿਆ, ਫਿਰ ਮੋਹਲੇ ਧਾਰ ਬਾਰਿਸ਼ ਹੋਣ ਲੱਗੀ। ਮੋਹਲੇ ਧਾਰ ਹੁੰਦਾ ਨਾ, ਹਾਂ, ਉਖਲੀ 'ਚ ਜਿਵੇਂ ਮੋਹਲਾ ਹੁੰਦਾ ਨਾ, ਦੇ ਮੋਹਲੇ ਤੇ ਮੋਹਲਾ, ਹੈ ਨਾ, ਉਹਨੂੰ ਮੋਹਲੇ ਧਾਰ ਕਿਹਾ ਜਾਂਦਾ। ਬਾਰਿਸ਼, ਨਿਆਣੇ ਕੁੱਟ ਮੀਂਹ, ਹੈ ਨਾ, ਨਿੱਕੀ ਨਿੱਕੀ ਕਣੀ ਦਾ ਮੀਂਹ। ਸੋ ਇਹ ਮੋਹਲੇ ਵਰਗਾ ਮੀਂਹ ਹੋਵੇ ਨਾ ਜਿਹੜਾ, ਉਸ ਤਰ੍ਹਾਂ ਦਾ। ਖੈਰ, ਮੋਹਲੇ ਧਾਰ ਬਾਰਿਸ਼ ਆ ਗਈ ਅਤੇ ਉਹ ਗਿੱਦੜ ਇੱਕ ਗੁਫਾ ਜਿਹੀ ਉਹਨਾਂ ਨੂੰ ਨਜ਼ਰ ਆਈ, ਉਹ ਬੱਚਿਆਂ ਸਮੇਤ ਉੱਥੇ ਜਾ ਵੜਿਆ। ਅੰਦਰ ਜਾ ਕੇ ਉਸਨੇ ਪਸ਼ੂਆਂ ਦੀਆਂ ਹੱਡੀਆਂ ਬਿਖਰੀਆਂ ਵੇਖੀਆਂ ਅਤੇ ਉਹਨਾਂ ਨੂੰ ਸਮਝਣ 'ਚ ਦੇਰ ਨਾ ਲੱਗੀ ਕਿ ਇਹ ਸ਼ੇਰ ਦੀ ਗੁਫਾ ਹੈ। ਗਿੱਦੜ ਘਬਰਾ ਗਿਆ ਅਤੇ ਗਿੱਦੜੀ ਨੂੰ ਕਹਿਣ ਲੱਗਿਆ, ਪਿਆਰੀ, ਅਸੀਂ ਗਲਤ ਜਗ੍ਹਾ ਠਹਿਰੇ ਹਾਂ, ਤਾਂ ਸ਼ੇਰ ਦਾ ਘੁਰਨਾ, ਇਹ ਤਾਂ ਮੌਤ ਨੂੰ ਸੱਦਾ ਦੇਣ ਵਾਲੀ ਗੱਲ ਹੋਈ। ਚਲੋ ਇੱਥੋਂ ਨੱਠ ਚੱਲੀਏ, ਨਹੀਂ ਤਾਂ ਸ਼ੇਰ ਸਾਨੂੰ ਅਤੇ ਸਾਨੂੰ ਬੱਚਿਆਂ ਨੂੰ ਖਾ ਜਾਵੇਗਾ। ਗਿੱਦੜੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਨਹੀਂ ਨਹੀਂ, ਜੇ ਹੁਣ ਨੱਠੇ ਵੀ ਤਾਂ ਸ਼ੇਰ ਬੱਚਿਆਂ ਨੂੰ ਆ ਦਬੋਚੇਗਾ। ਬੱਚੇ ਤੁਰ ਤੁਰ ਕੇ ਹੱਫ ਗਏ ਨੇ, ਹੁਣ ਤਾਂ ਹੌਸਲੇ ਤੋਂ ਕੰਮ ਲੈਣਾ ਪੈਣਾ। ਇਹ ਕਹਿੰਦੇ ਹੋਏ ਗਿੱਦੜ ਨੇ ਗਿੱਦੜੀ ਨੂੰ ਇੱਕ ਤਰਕੀਬ ਸਮਝਾਈ ਅਤੇ ਉਹ ਆਪ ਇੱਕ ਨੇੜੇ ਇੱਕ ਟੋਏ ਦੇ ਵਿੱਚ ਵੜ ਗਿਆ ਅਤੇ ਚਿੱਕੜ ਦੇ ਵਿੱਚ ਪਲਸੇਟੇ ਮਾਰਨ ਲੱਗਾ। ਉੱਥੋਂ ਨਿਕਲ ਕੇ ਘਾਹ ਦੇ ਫਿਰ ਸੁੱਕੇ ਢੇਰ ਨੂੰ ਉੱਤੇ ਖੂਬ ਲਿਪਟਿਆ ਅਤੇ ਫਲਸਰੂਪ ਉਸ ਦੀ ਸ਼ਕਲ ਅਜੀਬ ਜਿਹੀ ਬਣ ਗਈ ਅਤੇ ਉਸ ਦਾ ਇਸ ਤਰ੍ਹਾਂ ਰੂਪ ਬਦਲ ਗਿਆ ਅਤੇ ਗਿੱਦੜ ਗੁਫਾ ਦੇ ਬਾਹਰ ਇੱਕ ਉੱਚੀ ਜਿਹੀ ਚਟਾਨ 'ਤੇ ਆਕੜ ਕੇ ਬਹਿ ਗਿਆ। ਕੁਝ ਚਿਰ ਮਗਰੋਂ ਗਿੱਦੜ ਨੇ ਸ਼ੇਰ ਨੂੰ ਟਹਿਲਦੇ ਹੋਏ ਗੁਫਾ ਵੱਲ ਆਉਂਦੇ ਵੇਖਿਆ ਅਤੇ ਜਦੋਂ ਸ਼ੇਰ ਨੇੜੇ ਆਇਆ ਤਾਂ ਗਿੱਦੜ ਨੇ ਹੌਸਲਾ ਕਰਕੇ ਆਪਣੀ ਆਵਾਜ਼ ਰਤਾ ਬਦਲ ਕੇ ਖਰਵੇ ਅੰਦਾਜ਼ 'ਚ ਪੁੱਛਿਆ, ਬੇਗਮ, ਸ਼ਹਿਜ਼ਾਦੇ ਕਿਉਂ ਰੋਂਦੇ ਨੇ? ਅਤੇ ਅੰਦਰੋਂ ਗਿੱਦੜੀ ਕਹਿਣ ਲੱਗੀ, ਇਹ ਕਹਿੰਦੇ ਨੇ ਸ਼ੇਰ ਦਾ ਮਾਸ ਖਾਣਾ। ਅਤੇ ਅੰਦਰੋਂ ਗਿੱਦੜੀ ਕੂਕੀ, ਜਿਹੜਾ ਕੱਲ੍ਹ ਸ਼ੇਰ ਮਾਰਿਆ ਸੀ ਉਸ ਦਾ ਮਾਸ ਬਚਿਆ ਹੋਣਾ। ਗਿੱਦੜ ਨੇ ਫਿਰ ਲੰਮੀ ਲੰਮੀ ਫੈਂਕੀ ਅਤੇ ਗਿੱਦੜੀ ਕਹਿੰਦੀ, ਨਹੀਂ, ਉਸ ਕੱਲ੍ਹ ਦੇ ਮਾਰੇ ਸ਼ੇਰ ਦੇ ਮਾਸ ਨੂੰ ਤਾਂ ਮੂੰਹ ਨਹੀਂ ਲਾਉਂਦੇ, ਕਹਿੰਦੇ ਉਹ 'ਚੋਂ ਬਦਬੂ ਆ ਰਹੀ ਹੈ, ਤਾਜ਼ਾ ਸ਼ੇਰ ਚਾਹੀਦਾ ਸਾਨੂੰ। ਅੱਛਾ, ਉਹ ਬਾਹਰ ਜਿਹੜਾ ਬੈਠਾ ਸੀਗਾ ਆਪਣੇ ਕਿਉਂਕਿ ਇੱਕ ਤਾਂ ਚਿੱਕੜ 'ਚ ਲਿਬੜ ਗਿਆ ਅਤੇ ਉੱਤੇ ਘਾਹ ਫੂਸ ਲੱਗ ਗਿਆ, ਮੋਟਾ ਜਿਹਾ ਹੋ ਗਿਆ, ਬੇਢੱਬਾ ਜਿਹਾ, ਡੱਕੇ ਡੁੱਕੇ ਲੱਗ ਗਏ, ਸ਼ਕਲ ਬਦਲ ਗਈ। ਅਤੇ ਫਿਰ ਅਤੇ ਫਿਰ ਇਸ ਦੌਰਾਨ ਕਹਿੰਦਾ, ਠੀਕ ਹੈ, ਮੈਂ ਹੁਣੇ ਕਿਸੇ ਸ਼ੇਰ ਦਾ ਸ਼ਿਕਾਰ ਕਰਾਉਣਾ, ਸ਼ਹਿਜ਼ਾਦਿਆਂ ਨੂੰ ਕਹੋ, ਯਾਨੀ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਉਡੀਕ ਕਰਨ। ਸ਼ੇਰ ਨੇ ਖਲੋ ਕੇ ਇਹ ਸਾਰੀਆਂ ਗੱਲਾਂ ਜਦੋਂ ਸੁਣੀਆਂ ਤੇ ਸ਼ੇਰ ਗੁਫਾ ਦੇ ਬਾਹਰ ਬੈਠੇ ਉਸ ਅਨੋਖੇ ਜਾਨਵਰ ਵੱਲ ਧਿਆਨ ਨਾਲ ਵੇਖਣ ਲੱਗਾ ਕਿ ਬੜਾ ਬਚਿੱਤਰ ਤੇ ਡਰਾਉਣਾ ਜਾਨਵਰ ਹੈ, ਜਿਹੜਾ ਉਹਨੇ ਪਹਿਲਾਂ ਕਦੇ ਨਹੀਂ ਸੀ ਡਿੱਠਾ। ਸ਼ੇਰ ਘਬਰਾ ਕੇ ਸੋਚਣ ਲੱਗਾ, ਇਹ ਕਿਹੜੀ ਬਲਾ ਹੈ ਜਿਸ ਦੇ ਬੱਚੇ ਸ਼ੇਰ ਦੇ ਮਾਸ 'ਤੇ ਪਲਦੇ ਨੇ। ਸੋ ਡਰਦਾ ਮਾਰਾ ਨੱਠ ਗਿਆ। ਨੇੜੇ ਇੱਕ ਦਰੱਖਤ 'ਤੇ ਬੈਠਾ ਬਾਂਦਰ ਸਾਰਾ ਤਮਾਸ਼ਾ ਵੇਖ ਸੁਣ ਰਿਹਾ ਸੀ। ਉਸਨੇ ਥੋੜ੍ਹੀ ਦੇਰ ਪਹਿਲਾਂ ਗਿੱਦੜ ਤੇ ਗਿੱਦੜੀ ਨੂੰ ਬੱਚਿਆਂ ਸਮੇਤ ਸ਼ੇਰ ਦੇ ਘੁਰਨੇ ਅੰਦਰ ਵੜਦਿਆਂ ਵੇਖਿਆ।
ਤੇ ਉਸਨੇ ਗਿੱਦੜ ਨੂੰ ਚਿੱਕੜ ਦੇ ਵਿੱਚ ਪਲਸੇਟੇ ਮਾਰਦਿਆਂ ਵੀ ਤੱਕਿਆ ਤੇ ਫਿਰ ਉਹ ਘਾਹ 'ਤੇ ਉਸ ਨੂੰ ਪਲਸੇਟੇ ਮਾਰਦਿਆਂ ਵੀ ਵੇਖਿਆ। ਸੋ ਉਹ ਗਿੱਦੜ ਦੀ ਅਸਲੀਅਤ ਜਾਣਦਾ ਸੀ। ਬਾਂਦਰ ਦਰਖਤ ਤੋਂ ਹੇਠਾਂ ਉਤਰਿਆ ਤੇ ਟਪੂਸੀਆਂ ਮਾਰਦਾ ਸ਼ੇਰ ਕੋਲ ਪੁੱਜ ਕੇ ਕਹਿਣ ਲੱਗਾ, ਮਹਾਰਾਜ ਕਿੱਥੇ ਨੱਠੇ ਜਾਂਦੇ ਹੋ? ਸ਼ੇਰ ਕਹਿੰਦਾ, ਮੇਰੇ ਘੁਰਨੇ 'ਚ ਕੋਈ ਜੰਗਲੀ ਬਲਾ ਆ ਵਸੀ ਹੈ। ਤੇ ਬਾਂਦਰ ਕਹਿੰਦਾ, ਮਹਾਰਾਜ ਤੁਸੀਂ ਜੰਗਲ ਦੇ ਰਾਜਾ ਹੋ ਤੇ ਤੁਸੀਂ ਕਦੇ ਵੇਖਿਆ ਕਿ ਜੰਗਲ 'ਚ ਕੋਈ ਇਸ ਤਰ੍ਹਾਂ ਦਾ ਜਾਨਵਰ ਕਦੇ ਸੁਣਿਆ ਹੋਵੇ? ਇਹ ਬਲਾ ਕਿੱਥੋਂ ਆ ਗਈ? ਤੇ ਤੁਹਾਡੇ ਪੁਰਖੇ ਤਾਂ ਸਦੀਆਂ ਤੋਂ ਜੰਗਲ 'ਤੇ ਰਾਜ ਕਰਦੇ ਨੇ, ਉਹਨਾਂ ਨੇ ਕਦੇ ਕਹਾਣੀਆਂ 'ਚ ਵੀ ਨਹੀਂ ਇਹ ਗੱਲ ਦੱਸੀ ਕਿ ਕੋਈ ਇੱਦਾਂ ਦੀ ਬਲਾ ਹੁੰਦੀ ਹੈ। ਤੁਹਾਨੂੰ ਕਿਸੇ ਤੋਂ ਕੀ ਡਰਨ ਦੀ ਜ਼ਰੂਰਤ? ਕਹਿੰਦਾ, ਪਰ ਉਹ ਅੰਦਰ ਗਿੱਦੜ ਤੇ ਗਿੱਦੜੀ ਦੇ ਬੱਚੇ ਨੇ, ਮੈਂ ਉਹਨਾਂ ਨੂੰ ਖੁਦ ਆਪਣੇ ਅੱਖੀਂ ਵੇਖਿਆ। ਸ਼ੇਰ ਨੇ ਬਾਂਦਰ ਦੀ ਗੱਲ 'ਤੇ ਵਿਸ਼ਵਾਸ ਨਾ ਕੀਤਾ ਤੇ ਬਾਂਦਰ ਦੀ ਗੱਲ ਦਾ ਵੈਸੇ ਵੀ ਕੋਈ ਇਤਬਾਰ ਨਹੀਂ ਸੀ ਕਰਦਾ। ਸੋ ਸ਼ੇਰ ਨੇ ਆਖਿਆ, ਮੈਂ ਉਸ ਬਲਾ ਵਰਗੀ ਚੀਜ਼ ਜਿਹੜੀ ਕਿ ਡਰਾਉਣੀ ਹੈ ਉਹ ਮੈਂ ਖੁਦ ਵੇਖੀ ਹੈ ਤੇ ਉਹਨਾਂ ਨੂੰ ਗੱਲਾਂ ਕਰਦੇ ਵੀ ਸੁਣਿਆ ਕਿ ਸ਼ੇਰ ਦਾ ਮਾਸ ਖਾਣਾ। ਬੰਦ ਉਹ ਬਾਂਦਰ ਕਹਿੰਦਾ ਸ਼ੇਰ ਨੂੰ ਤਸੱਲੀ ਦਿੰਦਿਆਂ, ਮਹਾਰਾਜ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਗਿੱਦੜ ਤੇ ਗਿੱਦੜੀ ਵਿਖਾਉਣਾ, ਜੇ ਨਾ ਹੋਏ ਤਾਂ ਮੈਨੂੰ ਫੜ ਲਿਓ। ਬਾਂਦਰ ਦੀ ਇਹ ਗੱਲ ਸੁਣ ਕੇ ਸ਼ੇਰ ਹੱਕਾ ਬੱਕਾ ਰਹਿ ਗਿਆ। ਉਸ ਨੂੰ ਇਹ ਗੱਲ ਪਸੰਦ ਨਹੀਂ ਸੀ ਕਿ ਗਿੱਦੜ ਆਸਾਨੀ ਨਾਲ ਸ਼ੇਰ ਨੂੰ ਡਰਾ ਲਏਗਾ। ਤੇ ਬਾਂਦਰ ਨੇ ਸ਼ੇਰ ਨੂੰ ਬਾਂਦਰ ਨੇ ਸ਼ੇਰ ਦੀ ਬੁਜ਼ਦਿਲੀ ਤੇ ਬੁਜ਼ਦਿਲੀ ਤੇ ਹੈਰਾਨੀ ਪ੍ਰਗਟ ਕੀਤੀ। ਸੋ ਉਸਨੇ ਸ਼ੇਰ ਨੂੰ ਹੌਸਲਾ ਦਿੰਦੇ ਆਖਿਆ, ਤੁਸੀਂ ਆਪਣੀ ਪੂਛਲ ਮੇਰੀ ਪੂਛ ਨਾਲ ਬੰਨ੍ਹ ਲਓ, ਜੇ ਕੋਈ ਸੱਚਮੁੱਚ ਬਲਾ ਹੋਈ ਤਾਂ ਮੈਂ ਆਪਣੀ ਜਾਨ 'ਚ ਜਾਨ ਖਤਰੇ 'ਚ ਕਿਉਂ ਪਾਊਂ? ਇਹ ਤੁਹਾਡੀ ਤੇ ਮੇਰੀ ਪੱਕੀ ਸ਼ਰਤ ਰਹੀ। ਜੇ ਬਾਕੀ ਉੱਥੇ ਬਲਾ ਹੋਈ ਤੁਹਾਨੂੰ ਤਾਂ ਬਾਅਦ 'ਚ ਖਾਊ, ਪਹਿਲਾਂ ਮੈਨੂੰ ਵੀ ਖਾਊ। ਯਾਨੀ ਤੁਹਾਡੀ ਤੇ ਮੇਰੀ ਪੂੰਛ ਤੁਸੀਂ ਬੰਨ੍ਹ ਲਓ, ਟਾਈ ਅਪ ਕਰ ਲਓ, ਮੈਂ ਭੱਜਾਂਗਾ ਨਹੀਂ ਤੁਹਾਨੂੰ ਫਸਾ ਕੇ। ਤੇ ਸ਼ੇਰ ਨੂੰ ਇਹ ਗੱਲ ਜਚ ਗਈ ਤੇ ਉਸਨੇ ਆਪਣੀ ਪੂਛ ਬਾਂਦਰ ਦੀ ਪੂੰਛ ਨਾਲ ਬੰਨ੍ਹ ਲਈ ਤੇ ਫਿਰ ਦੋਵੇਂ ਪੂੰਛ ਬੰਨ੍ਹ ਕੇ ਇਕੱਠੇ ਗੁਫਾ ਵੱਲ ਨੂੰ ਤੁਰੇ। ਗਿੱਦੜ ਨੇ ਸ਼ੇਰ ਤੇ ਬਾਂਦਰ ਨੂੰ ਜਦੋਂ ਪੂਛਾਂ ਬੰਨ੍ਹੀ ਆਉਂਦੇ ਵੇਖਿਆ ਤਾਂ ਉਹ ਸਮਝ ਗਿਆ ਕਿ ਸ਼ੇਰ ਉਸ ਦਾ ਰੂਪ ਵੇਖ ਕੇ ਡਰ ਗਿਆ ਤੇ ਬਾਂਦਰ ਉਸ ਦਾ ਇਹ ਡਰ ਕੱਢਣਾ ਚਾਹੁੰਦਾ। ਬਾਂਦਰ ਉਹਨੂੰ ਸਿਖਾ ਕੇ ਲਿਆਇਆ ਕਿਉਂਕਿ ਬਾਂਦਰ ਨੇ ਸਾਰਾ ਕੁਝ ਵੇਖ ਲਿਆ। ਡਰੇ ਨੂੰ ਤਾਂ ਥੋੜ੍ਹਾ ਜਿਹਾ ਡਰਾਉਣ ਦੀ ਲੋੜ ਹੁੰਦੀ ਹੈ। ਸੋ ਗਿੱਦੜ ਕਿਉਂਕਿ ਚਲਾਕ ਹੁੰਦਾ, ਹੌਸਲੇ 'ਚ ਆ ਗਿਆ। ਕਹਾਣੀ ਮੈਨੂੰ ਵੀ ਸਮਝ ਆ ਗਈ ਹੈ, ਮੇਰਾ ਹਾਸਾ ਨਿਕਲਿਆ, ਸ਼ਾਇਦ ਤੁਹਾਨੂੰ ਵੀ ਆ ਗਈ ਹੋਵੇ। ਸੋ ਉਹ ਜਦੋਂ ਗਿੱਦੜ ਹੌਸਲੇ 'ਚ ਆ ਗਿਆ ਤੇ ਉੱਚੀ ਆਵਾਜ਼ ਦੇ ਵਿੱਚ ਧਮਕਿਆ, ਬੇਗਮ ਬਾਂਦਰ ਤਾਂ ਝੂਠਾ ਨਿਕਲਿਆ, ਸਵੇਰੇ ਤਾਂ ਉਹ ਕਹਿ ਕੇ ਗਿਆ ਸੀ ਕਿ ਦੋ ਸ਼ੇਰ ਪੂੰਛ ਨਾਲ ਬੰਨ੍ਹ ਕੇ ਲਿਆਵਾਂਗਾ ਤੇ ਹੁਣ ਉਹ ਆਪਣੀ ਪੂੰਛ ਨਾਲ ਇੱਕੋ ਹੀ ਸ਼ੇਰ ਬੰਨ੍ਹ ਕੇ ਲਿਆ ਰਿਹਾ ਤੇ ਇੱਕ ਸ਼ੇਰ ਨਾਲ ਬੱਚੇ ਰੱਜ ਜਾਣਗੇ। ਚਲੋ ਕੋਈ ਡਰ ਨਹੀਂ, ਅੱਜ ਇੱਕੋ ਸ਼ੇਰ ਨਾਲ ਤੁਸੀਂ ਸਾਰਿਓ। ਸ਼ੇਰ ਇਹ ਗੱਲ ਸੁਣ ਕੇ ਗਿੱਦੜ ਦੀ ਘਬਰਾ ਗਿਆ ਤੇ ਵਾਹੋ ਦਾਹੀ ਦੌੜਿਆ ਤੇ ਬਾਂਦਰ ਨੂੰ ਵੀ ਉਹ ਘਸੀਟਦਾ ਘਸੀਟਦਾ ਨਾਲੇ ਲੈ ਗਿਆ। ਬਾਂਦਰ ਦਾ ਘਸੀਟਾ ਬੰਨ੍ਹਿਆ ਗਿਆ। ਬਾਂਦਰ ਬਥੇਰੀਆਂ ਮਿੰਨਤਾਂ ਕਰੇ, ਮਹਾਰਾਜ ਇਹ ਗਿੱਦੜ ਹੈ, ਤੁਸੀਂ ਮੈਨੂੰ ਨਾ ਘਸੀਟੋ। ਸੋ ਬਾਂਦਰ ਨੇ ਬਥੇਰਾ ਸਮਝਾਇਆ, ਵਾਹ ਵਾਲਾ ਕੀਤਾ, ਪਰ ਸ਼ੇਰ ਨੇ ਉਸ ਦੀ ਇੱਕ ਨਾ ਸੁਣੀ।
ਜਦੋਂ ਸ਼ੇਰ ਹੁਣ ਕਿੱਡਾ ਤਕੜਾ ਜਾਨਵਰ ਹੈ, ਉਹਨੇ ਆਪਣੀ ਜਾਨ ਬਚਾਉਣੀ ਸੀ, ਉਹ ਤਾਂ ਇਹਨੇ ਮਤਲਬ ਜਿਵੇਂ ਕਰਾਹ ਪਾਇਆ ਹੁੰਦਾ ਮਾੜਾ ਹੈ ਨਾ ਚੰਗੇ ਟਰੈਕਟਰ ਦੇ ਪਿੱਛੇ, ਉਹਨੇ ਤਾਂ ਉਹਦਾ ਕਰਾਹਾ ਬੰਨ੍ਹਤਾ। ਸੋ ਪਹਿਲਾਂ ਤਾਂ ਉਹਦੀ ਢੂਹੀ ਰਗੜੀ ਗਈ, ਫਿਰ ਉਹਦੀਆਂ ਲੱਤਾਂ ਰਗੜੀਆਂ ਗਈਆਂ। ਸੋ ਉਸ ਘਸੀਟੇ ਦੇ ਕਾਰਨ ਬਾਂਦਰ ਦੇ ਪ੍ਰਾਣ ਨਿਕਲ ਗਏ ਅਤੇ ਸ਼ੇਰ ਉਸ ਘੁਰਨੇ ਵੱਲ ਮੁੜ ਕੇ ਆਉਣ ਦੀ ਹਿੰਮਤ ਨਾ ਕਰ ਸਕਿਆ। ਸੋ ਇਸ ਕਰਕੇ ਇਹ ਹੈ ਕਿ ਕਈ ਕਈ ਵਾਰ ਮੂਰਖ ਬੰਦੇ ਦੀ ਮਦਦ ਨਹੀਂ ਕਰਨੀ ਚਾਹੀਦੀ। ਮੂਰਖ ਦਾ ਕੋਈ ਭਰੋਸਾ ਨਹੀਂ, ਮੂਰਖ ਆਪ ਤਾਂ ਮਰੇਗਾ ਮਰੇਗਾ, ਤੁਹਾਨੂੰ ਵੀ ਮਰਾ ਦੇਵੇਗਾ। ਸੋ ਭਾਵੇਂ ਜੰਗਲ ਦਾ ਰਾਜਾ ਸ਼ੇਰ ਹੈ, ਡਰਪੋਕ ਨਾਲ ਯਾਰੀ ਨਾ ਪਾਓ, ਉਹਦੇ ਨਾਲ ਫਿਰ ਬਾਂਦਰ ਵਾਲੀ ਹੋਣੀ ਆ। ਸੋ ਬੜੀ ਕਮਾਲ ਦੀ ਕਹਾਣੀ ਸੀ। ਤੋ ਤੁਸੀਂ ਇਮੈਜਨ ਕਰੋ ਕਿ ਸ਼ੇਰ ਭੱਜਿਆ ਜਾਂਦਾ ਹੋਵੇ ਅਤੇ ਪਿੱਛੇ ਉਹਦੇ ਬਾਂਦਰ ਦੀ ਪੂਛ ਗੱਟ ਨੈੜ ਕੀਤੀ ਹੋਵੇ ਅਤੇ ਉਹਦਾ ਹਾਲ ਕੀ ਕੀਤਾ ਹੋਊਗਾ, ਹੈ ਨਾ। ਸੋ ਇਸ ਕਰਕੇ ਇਸ ਕਹਾਣੀ ਦੇ ਵਿੱਚ ਜਿਵੇਂ ਹਾਸਾ ਉਪਜਦਾ ਹੈ, ਕਿਉਂਕਿ ਮੈਂ ਇਹ ਕਹਾਣੀ ਬਚਪਨ 'ਚ ਸੁਣੀ ਹੈ, ਮੈਨੂੰ ਯਾਦ ਆ ਗਈ। ਅਤੇ ਇਸ ਦੌਰਾਨ ਗੱਲ ਇਸ ਦਾ ਲੋਜਿਕ ਜਾਂ ਤਰਕ ਇਹ ਦਿੱਤਾ ਗਿਆ ਕਿ ਕੋਈ ਵੀ ਕਾਰਵਾਈ ਤੁਸੀਂ ਕਰਨੀ ਹੈ, ਕਿਸੇ ਦੀ ਸਲਾਹ 'ਤੇ ਬੇਲੋੜਾ ਯਕੀਨ ਨਾ ਕਰੋ, ਪਹਿਲਾਂ ਖੁਦ ਤੁਸੀਂ ਪੜਚੋਲ ਕਰੋ। ਦੂਸਰਾ, ਜਦੋਂ ਕਿਸੇ ਵਿਅਕਤੀ ਦੇ ਮਨ 'ਚ ਡਰ ਪੈ ਜਾਵੇ ਨਾ, ਤੇ ਉਹ ਡਰ ਫਿਰ ਛੇਤੀ ਕੀਤਿਆਂ ਨਹੀਂ ਨਿਕਲਦਾ। ਡਰਾਇਵੇ ਨੂੰ ਤਾਂ ਥੋੜ੍ਹਾ ਜਿਹਾ ਡਰਾਉਣ ਵਾਲੀ ਗੱਲ ਹੋ ਜਾਂਦੀ ਹੈ। ਸੋ ਇਸ ਕਰਕੇ ਅੱਜ ਕੱਲ੍ਹ ਵੀ ਆਪਾਂ ਵੇਖਦੇ ਹਾਂ ਸ਼ੇਰ, ਉਦੋਂ ਤਾਂ ਹੁਣ ਤੱਕ ਕਹਾਣੀਆਂ ਸਾਹਮਣੇ ਹੀ ਆ ਗਈਆਂ ਨੇ ਨਾ ਕਿ ਸ਼ੇਰ ਦਲੇਰ ਬਹੁਤ ਹੈ, ਸ਼ੇਰ ਇੱਦਾਂ। ਜਦੋਂ ਪੈਂਦੀਆਂ ਨੇ ਨਾ, ਤੁਸੀਂ ਵੇਖੋ ਕਿ ਜਿਹੜਾ ਬਾਰਾਂ ਸਿੰਗੇ ਨੇ, ਹਿਰਨ ਨੇ, ਉਹਨਾਂ ਨੇ ਵੀ ਸ਼ੇਰ ਸ਼ੇਰ ਦਾ ਸਿਰ ਪਾੜਿਆ ਹੋਇਆ ਸਿੰਗ ਮਾਰ ਮਾਰ ਕੇ। ਆ ਝਾਹਾ ਕਿੱਡਾ ਕੁ ਹੁੰਦਾ, ਸੇਹ ਕਿੱਡੀ ਕੁ ਹੁੰਦੀ ਹੈ, ਜੰਗਲੀ ਸੂਰ ਕਿੱਡਾ ਕੁ ਹੁੰਦਾ, ਬਾਂਦਰ ਕਿੱਡਾ ਕੁ ਹੁੰਦਾ। ਬਾਂਦਰ ਵੀ ਲਫੇੜੇ ਮਾਰ ਮਾਰ ਕੇ ਸ਼ੇਰ ਦਾ ਬੁਰਾ ਹਾਲ ਕਰ ਦਿੰਦਾ। ਸੋ ਇਸ ਕਰਕੇ ਗੱਲ ਇਹ ਹੈ ਕਿ ਇਹ ਵੀ ਜਿੱਥੇ ਚੱਲਦੀ ਹੈ ਨਾ, ਉੱਥੇ ਹੀ ਚਲਾਉਂਦੇ ਨੇ। ਆਹ ਜੰਗਲੀ ਮੱਝਾਂ ਸ਼ੇਰ ਨੂੰ ਕਿਵੇਂ ਦੁੜਕੀ ਲਵਾਉਂਦੀਆਂ ਨੇ। ਗੱਲ ਇਹ ਹੈ ਕਿ ਸ਼ੇਰ ਸ਼ੂਰ ਕੁਛ ਨਹੀਂ ਹੁੰਦਾ। ਗੱਲ ਇਹ ਹੈ ਕਿ ਜਦੋਂ ਮੌਕੇ 'ਤੇ ਕਈ ਵਾਰ ਬੰਦਾ ਭਾਰੂ ਪੈ ਜਾਂਦਾ ਨਾ, ਤੇ ਉਹਦਾ ਹੌਸਲਾ ਵੱਧ ਜਾਂਦਾ। ਅਤੇ ਦੂਸਰਾ ਇਹ ਹੈ ਕਿ ਕਿਸੇ ਵੀ ਡਰਪੋਕ ਬੰਦੇ ਦੀ ਮਦਦ ਕਰੋਗੇ ਤਾਂ ਫਿਰ ਆਖਰ ਬਾਂਦਰ ਵਾਲੀ ਹੋਣੀ ਹੈ। ਸੋ ਇਸ ਕਰਕੇ ਬਿਨਾਂ ਵਜ੍ਹਾ ਕਿਸੇ ਦੀ ਲੜਾਈ 'ਚ ਆਪਣੇ ਸਿੰਗ ਨਹੀਂ ਫਸਾਉਣੇ ਚਾਹੀਦੇ, ਨਹੀਂ ਤਾਂ ਫਿਰ ਉਹ ਬਾਂਦਰ ਵਾਲੀ ਹੁੰਦੀ ਹੈ। ਸੋ ਇਹਦੇ ਵਿੱਚ ਬੱਚਿਆਂ ਦਾ ਹਲਕਾ ਐਂਟਰਟੇਨ ਅਤੇ ਨਾਲ ਇਹ ਮੱਤਾਂ ਨੇ। ਸੋ ਬਾਂਦਰ ਦੀ ਚਾਤਰੀ, ਸੌਰੀ ਗਿੱਦੜ ਦੀ ਚਾਤਰੀ, ਚਤਰਾਈ ਨੂੰ ਚਾਤਰੀ ਕਿਹਾ ਗਿਆ ਅੱਗੇ, ਕਿਉਂਕਿ ਥੋੜ੍ਹਾ ਜਿਹਾ ਇਸ ਤਰ੍ਹਾਂ ਦੀ ਭਾਸ਼ਾ ਹੀ ਬੋਲਦੇ ਹੁੰਦੇ ਸੀ, ਚਾਤਰੀ। ਸੋ ਇਸ ਦੀ ਜਿਹੜੀ ਚਤਰਾਈ ਸੀ ਉਹ ਇਸ ਤਰ੍ਹਾਂ ਦੀ ਰਹੀ ਸੀ। ਇਹ ਸੀ ਲੋਕ ਕਹਾਣੀ ਗਿੱਦੜ ਦੀ ਚਾਤਰੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਇਸ ਦੌਰਾਨ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ, ਜਾਂ ਫਿਰ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨੀ ਹੈ ਤਾਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ, ਉਸ ਗਰੁੱਪ ਦੇ ਵਿੱਚ ਤੁਸੀਂ ਸ਼ਾਮਲ ਹੋ ਸਕਦੇ ਹੋ। ਬਲਾਜ ਸਿੰਘ ਸੰਧੂ ਅੰਕਲ ਕਹਿੰਦੇ ਵਧੀਆ ਕਹਾਣੀ ਹੈ। ਗੁਰਨੇਕ ਜੀ ਨੂੰ ਵਧੀਆ ਲੱਗੀ ਕਹਾਣੀ। ਪ੍ਰਤਾਪ ਸੰਧੂ ਕਹਿੰਦੇ ਜਿੱਦਾਂ ਮੋਦੀ ਸਾਹਿਬ। ਸੋ ਮੁਕੱਦਰ ਜੀ ਕਹਿੰਦੇ ਕਹਾਣੀ ਵਧੀਆ ਲੱਗੀ। ਸੋ ਕੁਲਵੰਤ ਖੰਨਾ ਕਹਿੰਦੇ ਬਾਤ ਸੁਣਦਿਆਂ ਸੁਣਦਿਆਂ ਹਾਸਾ ਬਹੁਤ ਆਇਆ, ਵਧੀਆ ਕਹਾਣੀ। ਹਾਂ, ਮੈਨੂੰ ਵੀ ਬਹੁਤ ਹਾਸਾ ਆਇਆ ਜਦੋਂ ਇਸ ਕਹਾਣੀ ਤੋਂ, ਪਰ ਮੈਂ ਪਹਿਲਾਂ ਸੁਣੀ ਹੋਈ ਸੀ, ਨਹੀਂ ਤਾਂ ਲੂਣ ਦਾ ਪਹਾੜ ਆਪਾਂ ਹਾਸ ਵਿਅੰਗ ਸੁਣਾਇਆ ਸੀ, ਉਹ ਵੀ ਬੜਾ ਕਮਾਲ ਦਾ ਸੀਗਾ। ਸੋ ਇਸ ਕਰਕੇ ਜਿਹੜਾ ਜ਼ਿੰਦਗੀ ਦੇ ਹਾਸੇ ਠੱਠੇ ਨੇ ਇਹ ਮਾਣ ਲੈਣੇ ਚਾਹੀਦੇ ਨੇ। ਸਾ ਪੈਰਾ ਸਿੰਘ ਹੁੰਦਲ ਜੀ ਕਹਿੰਦੇ ਵਧੀਆ ਲੱਗੀ ਕਹਾਣੀ, ਧੰਨਵਾਦ, ਮਿਹਰਬਾਨੀ। ਸੋ ਇਹ ਸੀ ਲੋਕ ਕਹਾਣੀ ਗਿੱਦੜ ਦੀ ਚਾਤਰੀ। ਸੋ ਅੱਛੇ ਲੋਕਾਂ ਨਾਲ ਦੋਸਤੀ ਰੱਖੋ, ਅੱਛੇ ਲੋਕਾਂ ਦੀ ਮਦਦ ਕਰੋ। ਕਈ ਵਾਰੀ ਮੂਰਖ ਨੂੰ ਸਮਝਾਉਣਾ ਮਹਿੰਗਾ ਵੀ ਪੈ ਜਾਂਦਾ, ਡਰਪੋਕ ਨੂੰ ਸਮਝਾਉਣਾ ਮਹਿੰਗਾ ਵੀ ਪੈ ਜਾਂਦਾ।